Guys, welcome to my new vlog. ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਆਪਣੇ ਪੜਦਾਦਾ ਪੜਦਾਦੀ ਦਾ ਘਰ ਦਿਖਾਵਾਂਗੀ ਅਤੇ ਆ ਜਿਹੜੀ ਮੇਰੀ ਪਤਾ ਨਹੀਂ ਗੁਆਂਢਣੀ ਹੋਈ ਹੈ, ਪਤਾ ਨਹੀਂ ਕਿਆ ਹੋਇਆ ਹੋਇਆ, ਮੈਨੂੰ ਇਹਦਾ ਇਲਾਜ ਦੱਸੋ। ਇਹ ਹੈਗਾ ਮੇਰਾ ਭਰਾ ਜੋ ਕਿ ਕੰਮ ਕਰ ਰਿਹਾ ਹੈ ਸਕੂਲ ਦਾ।
ਤੇ ਆ ਸਾਡੀ ਪੜਦਾਦੀ।
ਇਹ ਹੈਗੇ ਸਾਡੀ ਪੜਦਾਦੀ। ਇਹ ਹੈਗੇ ਮੇਰੇ ਮੰਮਾ ਜੋ ਕਿ ਸੂਟ ਸਿਲਾਈ ਕਰ ਰਹੇ ਆ। ਇਹ ਹੈਗੇ ਸਾਡੇ ਪੜਦਾਦਾ ਜੀ। ਆ ਹੈਗਾ ਅਮਰੂਦਾਂ ਦਾ ਦਰਖਤ, ਦੇਖੋ। ਆ ਦੇਖੋ ਇਹਨਾਂ ਦੀ ਛੱਤ। ਆ ਹੈਗਾ ਜਿੱਥੇ ਪੜਦਾਦੀ ਲਈ ਸੌਂਦੇ ਆ।
ਸਾਡੇ ਮਕਾਨ ਦੀ ਇੱਟਾਂ ਲੱਗੀਆਂ ਇੱਥੇ ਪੱਕਾ।
ਆ ਹੈਗਾ ਪੜਦਾਦੇ ਦਾ ਬੈੱਡ। ਸਬਸਕ੍ਰਾਈਬ ਜ਼ਰੂਰ ਕਰ ਦਿਓ।